ਪੰਜ ਸੌ ਪੰਤਾਲੀ ਕਰੋੜ ਰੁਪਏ ਦਾ ਦਿੱਤਾ ਜਿਹੜਾ ਪ੍ਰੋਜੈਕਟ ਜਿਹੜਾ ਅੱਜ ਜਿਹੜਾ ਇਹ ਬਿਲਕੁਲ ਫਲੋਪ ਹੋ ਚੁੱਕਾ ਵਾ, ਕਿਉਂਕਿ ਪਹਿਲੇ ਵੀ ਕਾਫੀ ਵਰਿਸ਼ਠ ਅਧਿਕਾਰੀਆਂ ਵੱਲੋਂ ਇਹ ਚੀਜ਼ ਦਾ ਮੁੱਦਾ ਚੁੱਕਿਆ ਗਿਆ ਸੀਗਾ ਕਿ ਜਿਹੜਾ ਇਹ ਪ੍ਰੋਜੈਕਟ ਆ, ਇਹ ਇੱਕ ਵੱਡੇ ਵੱਡੇ ਸ਼ਹਿਰਾਂ ਵਿੱਚ ਕਾਮਯਾਬ ਹੈ, ਪਰ ਪੰਜ ਸੌ ਕਰੋੜ ਪੰਜ ਸੌ ਪੰਤਾਲੀ ਰੁਪਈਆ ਕਰੋੜ ਖਰਚ ਕੇ ਅਕਾਲੀ ਸਰਕਾਰ ਨੇ, ਮੈਂ ਸਮਝਦਾ ਕਿ ਜਨਤਾ ਦੇ ਟੈਕਸ ਦੇ ਦੁਆਰਾ ਭਰਿਆ ਹੋਇਆ ਖਜ਼ਾਨਾ ਉਹ ਮਿੱਟੀ ਕੀਤਾ ਵਾ।
ਇਹ ਜਿਹੜੇ ਸਟੂਡੈਂਟ ਨੇ, ਸਕੂਲ ਦੇ ਬੱਚੇ, ਉਹ ਕਾਊਂਟਰ ਤੇ ਆ ਕੇ ਪਹੁੰਚ ਕਰਦੇ ਨੇ ਕਿ ਇਹਨਾਂ ਨੂੰ ਮੁਲਾਜ਼ਮਾਂ ਨੂੰ ਪੁੱਛਦੇ ਨੇ ਕਿ ਭਾਜੀ, ਭੈਣ ਜੀ, ਇਹ ਬੱਸ ਕਦੋਂ ਚੱਲੇਗੀ? ਅਸੀਂ ਸਕੂਲ ਜਾਂਦੇ ਸੀ, ਕਾਲਜ ਜਾਂਦੇ ਸੀ ਤੇ ਬਜ਼ੁਰਗ ਜਿਹੜੇ ਨੇ ਉਹ ਵੀ ਜਦੋਂ ਜਾਂਦੇ ਸੀ ਤੇ ਏਸੀ ਵਾਲੀ ਬੱਸ 'ਚ ਬਹਿ ਕੇ ਜਾਂਦੇ ਸੀ। ਤੇ ਅੱਜ ਜਦੋਂ ਬੁਰਾ ਹਾਲ ਹੈ ਤੇ ਕੰਪਨੀ ਇਹ ਬਹਾਨਾ ਦਿੱਤੀ ਹੈ ਕਿ ਟੈਂਡਰ ਕੱਢ ਰਹੇ ਆ, ਪਰ ਉਹ ਟੈਂਡਰ ਇਹ ਚੁੱਕਿਆ ਕਿਉਂ ਨਹੀਂ ਜਾਂਦਾ?
ਦੇਖੋ, ਇਹ ਸਵਾਲ ਫਿਰ ਆ ਜਾਂਦਾ ਸਾਡੀ ਮੌਜੂਦਾ ਸਰਕਾਰ ਦੇ ਉੱਤੇ। ਇਹ ਉਹਨਾਂ ਤੱਕ ਸਾਨੂੰ ਗੱਲ ਪਹੁੰਚਾਉਣੀ ਪਏਗੀ ਕਿ ਜੇ ਇਸ ਟੈਂਡਰ ਨੂੰ ਕਿਸੇ ਵੀ ਜਾਂ ਤੁਸੀਂ ਮਤਲਬ ਕਿ ਸਰਕਾਰ ਦੁਆਰਾ ਚਲਾਉਣਾ ਚਾਹੁੰਦੇ ਹੋ ਜਾਂ ਕਿਸੇ ਪ੍ਰਾਈਵੇਟ ਕੰਪਨੀ ਦੇਣਾ ਚਾਹੁੰਦੇ ਹੋ, ਇਹ ਜਿਹੜਾ ਮੁੱਦਾ ਇਹਨੂੰ ਖਤਮ ਕਰਕੇ ਜਾਂ ਤਾਂ ਪ੍ਰੋਜੈਕਟ ਚਲਾਇਆ ਜਾਏ ਤੇ ਜਾਂ ਇਹਨੂੰ ਫਲੋਪ ਕਰਾਰ ਕਰ ਦਿੱਤਾ ਜਾਵੇ। ਬੀਆਰਟੀਸੀ ਪ੍ਰੋਜੈਕਟ ਜਿਹੜਾ ਅਕਾਲੀ ਦਲ ਵੱਲੋਂ ਲਗਾਇਆ ਗਿਆ ਵਾ, ਇਹ ਬਹੁਤ ਹੀ ਚਲੋ ਉਹਨਾਂ ਵੱਲੋਂ ਤਾਂ ਇੱਕ ਬੜਾ ਸਰਾਹਨੀय ਕਦਮ ਸੀਗਾ, ਪਰ ਮੇਰੇ ਆਪਣੇ ਵਿਚਾਰ ਦੇ ਮੁਤਾਬਿਕ ਅੰਮ੍ਰਿਤਸਰ ਗੁਰੂਆਂ ਦੀ ਨਗਰੀ ਇੱਕ ਇੱਕ ਬਹੁਤ ਮਤਲਬ ਕਿ ਵੀਹ ਕਿਲੋਮੀਟਰ ਦਾਇਰੇ 'ਚ ਫੈਲੀ ਹੋਈ ਆ। ਪੰਜ ਸੌ ਪੰਜ ਸੌ ਪੰਤਾਲੀ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਆ, ਉਹ ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਧੂਲ ਚੱਟ ਰਿਹਾ ਵਾ, ਬੱਸਾਂ ਦੇ ਟਾਇਰ ਗਾਇਬ ਆ, ਸ਼ੀਸ਼ੇ ਟੁੱਟ ਚੁੱਕੇ ਆ, ਸੀਟਾਂ ਹੈ ਨਹੀਂ।
ਦੋ ਹਜ਼ਾਰ ਉੱਨੀ ਵਿੱਚ ਅੰਮ੍ਰਿਤਸਰ ਵਿੱਚ ਇੱਕ ਪ੍ਰੋਜੈਕਟ ਲਿਆਂਦਾ ਜਾਂਦਾ ਹੈ ਜਿਹਦਾ ਨਾਮ ਹੈ B R T S, ਮਤਲਬ ਬੱਸ ਟ੍ਰਾਂਜ਼ਿਟ ਰੈਪਿਡ ਸਿਸਟਮ। ਉਸ ਤੋਂ ਬਾਅਦ ਜਦੋਂ ਇਹ ਬੱਸ ਚੱਲਦੀ ਏ ਤੇ ਲੋਕਾਂ ਵਿੱਚ ਬੜਾ ਹੀ ਉਤਸ਼ਾਹ ਵੱਧ ਜਾਂਦਾ ਏ। ਇੱਕ ਹਫ਼ਤੇ ਵਿੱਚ ਹੀ ਇਕਤਾਲੀ ਹਜ਼ਾਰ ਪੈਸੇਂਜਰ ਦਾ ਰਿਕਾਰਡ ਬਣ ਜਾਂਦਾ ਏ ਤੇ ਅੱਠ ਹਜ਼ਾਰ ਲੋਕੀ ਸਮਾਰਟ ਕਾਰਡ ਬਣਾ ਲੈਂਦੇ ਨੇ, ਜੋ ਕਿ ਇਸ ਮੈਟਰੋ ਬੱਸ ਵਿੱਚ ਚੱਲੇਗਾ। ਤੇ ਹੁਣ ਜੋ ਅੱਜ ਦੇ ਮੌਜੂਦਾ ਹਾਲਾਤ ਨੇ, ਉਸ ਬਾਰੇ ਜਾਣਕਾਰੀ ਦੇਣ ਵਾਸਤੇ ਨੇ ਸਾਡੇ ਨਾਲ ਆਲ ਇੰਡੀਆ ਹਿੰਦੂ ਏਕਤਾ ਮੰਚ ਦੇ ਰਾਸ਼ਟਰੀ ਅਧਿਅਕਸ਼ ਵਿਕਰਮ ਗੰਡੋਤਰਾ ਜੀ। ਇਹਨਾਂ ਕੋਲੋਂ ਅੱਜ ਦੇ ਜਿਹੜੀ ਬੱਸ ਦੇ ਮੌਜੂਦਾ ਹਾਲਾਤ ਨੇ, ਇਹਨਾਂ ਬਾਰੇ ਅਸੀਂ ਜਾਣਕਾਰੀ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਜੀ ਤੁਹਾਡਾ, ਵਿਕਰਮ ਜੀ।
ਪਹਿਲੇ ਤਾਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਇੱਕ ਜਿਹੜੇ ਸਾਡੇ ਜੁਟਾਏ ਅੰਕੜੇ ਉੱਤੇ ਨਿਰਧਾਰਿਤ ਹੈ, ਬੀਆਰਟੀ ਪ੍ਰੋਜੈਕਟ ਦੇ ਉੱਤੇ, ਜਿਹੜਾ ਕੀ ਇਹ ਪ੍ਰੋਜੈਕਟ ਹੈ ਅਕਾਲੀ ਦਲ ਸਰਕਾਰ ਵੱਲੋਂ ਇੱਕ ਲਿਆਂਦਾ ਗਿਆ ਸੀਗਾ, ਜਿਹਦੀ ਕਿ ਪਰਿਯੋਜਨਾ ਉੱਨੀ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਸ਼ੁਰੂ ਹੋਈ, ਅਠਾਈ ਜਨਵਰੀ ਦੋ ਹਜ਼ਾਰ ਉੱਨੀ, ਪੰਜ ਸੌ ਪੰਤਾਲੀ ਕਰੋੜ ਯੂਐਸ ਪੈਂਹਠ ਮਿਲੀਅਨ ਦੀ ਲਾਗਤ ਬੀਆਰਟੀਸੀ ਪ੍ਰੋਜੈਕਟ ਜਿਹੜਾ ਅਕਾਲੀ ਦਲ ਵੱਲੋਂ ਲਗਾਇਆ ਗਿਆ ਵਾ। ਇਹ ਬਹੁਤ ਹੀ ਚਲੋ ਉਹਨਾਂ ਵੱਲੋਂ ਤਾਂ ਇੱਕ ਬੜਾ ਸਰਾਹਨੀय ਕਦਮ ਸੀਗਾ, ਪਰ ਮੇਰੇ ਆਪਣੇ ਵਿਚਾਰ ਦੇ ਮੁਤਾਬਿਕ ਅੰਮ੍ਰਿਤਸਰ ਗੁਰੂਆਂ ਦੀ ਨਗਰੀ ਇੱਕ ਇੱਕ ਬਹੁਤ ਮਤਲਬ ਕਿ ਵੀਹ ਕਿਲੋਮੀਟਰ ਦਾਇਰੇ 'ਚ ਫੈਲੀ ਹੋਈ ਆ। ਪੰਜ ਸੌ ਪੰਜ ਸੌ ਪੰਤਾਲੀ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਆ, ਉਹ ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਧੂਲ ਚੱਟ ਰਿਹਾ ਵਾ, ਬੱਸਾਂ ਦੇ ਟਾਇਰ ਗਾਇਬ ਆ, ਸ਼ੀਸ਼ੇ ਟੁੱਟ ਚੁੱਕੇ ਆ, ਸੀਟਾਂ ਹੈ ਨਹੀਂ।
ਇਹ ਜਿਹੜੇ ਸਟੂਡੈਂਟ ਨੇ, ਸਕੂਲ ਦੇ ਬੱਚੇ, ਉਹ ਕਾਊਂਟਰ ਤੇ ਆ ਕੇ ਪਹੁੰਚ ਕਰਦੇ ਨੇ ਕਿ ਇਹਨਾਂ ਨੂੰ ਮੁਲਾਜ਼ਮਾਂ ਨੂੰ ਪੁੱਛਦੇ ਨੇ ਕਿ ਭਾਜੀ, ਭੈਣ ਜੀ, ਇਹ ਬੱਸ ਕਦੋਂ ਚੱਲੇਗੀ? ਅਸੀਂ ਸਕੂਲ ਜਾਂਦੇ ਸੀ, ਕਾਲਜ ਜਾਂਦੇ ਸੀ ਤੇ ਬਜ਼ੁਰਗ ਜਿਹੜੇ ਨੇ ਉਹ ਵੀ ਜਦੋਂ ਜਾਂਦੇ ਸੀ ਤੇ ਏਸੀ ਵਾਲੀ ਬੱਸ 'ਚ ਬਹਿ ਕੇ ਜਾਂਦੇ ਸੀ। ਤੇ ਅੱਜ ਜਦੋਂ ਬੁਰਾ ਹਾਲ ਹੈ ਤੇ ਕੰਪਨੀ ਇਹ ਬਹਾਨਾ ਦਿੱਤੀ ਹੈ ਕਿ ਟੈਂਡਰ ਕੱਢ ਰਹੇ ਆ, ਪਰ ਉਹ ਟੈਂਡਰ ਇਹ ਚੁੱਕਿਆ ਕਿਉਂ ਨਹੀਂ ਜਾਂਦਾ?
ਦੇਖੋ, ਇਹ ਸਵਾਲ ਫਿਰ ਆ ਜਾਂਦਾ ਸਾਡੀ ਮੌਜੂਦਾ ਸਰਕਾਰ ਦੇ ਉੱਤੇ। ਇਹ ਉਹਨਾਂ ਤੱਕ ਸਾਨੂੰ ਗੱਲ ਪਹੁੰਚਾਉਣੀ ਪਏਗੀ ਕਿ ਜੇ ਇਸ ਟੈਂਡਰ ਨੂੰ ਕਿਸੇ ਵੀ ਜਾਂ ਤੁਸੀਂ ਮਤਲਬ ਕਿ ਸਰਕਾਰ ਦੁਆਰਾ ਚਲਾਉਣਾ ਚਾਹੁੰਦੇ ਹੋ ਜਾਂ ਕਿਸੇ ਪ੍ਰਾਈਵੇਟ ਕੰਪਨੀ ਦੇਣਾ ਚਾਹੁੰਦੇ ਹੋ, ਇਹ ਜਿਹੜਾ ਮੁੱਦਾ ਇਹਨੂੰ ਖਤਮ ਕਰਕੇ ਜਾਂ ਤਾਂ ਜਾ ਕੇ ਚਲਾਇਆ ਜਾਏ ਤੇ ਜਾਂ ਇਹਨੂੰ ਫਲੋਪ ਕਰਾਰ ਕਰ ਦਿੱਤਾ ਜਾਵੇ।